BABBU MAAN ਉਸਤਾਦ ਆ, ਇਹ ਸਾਰੇ ਜਾਣਦੇ ਆ। ਦੁਨੀਆ ਉਹਨੂੰ ਸਲੂਟ ਮਾਰਦੀ, ਉਸਤਾਦ ਜੀ ਕਹਿ ਕੇ ਬੋਲਦੀ, ਪਰ ਕੁਝ ਵਿਰੋਧੀਆਂ ਨੇ, ਪਾਰਟੀਆਂ ਲੀਰਾਂ ਨੇ, ਕਤੀੜਾਂ ਨੇ, ਇੱਕ ਉਹ ਅਮਲੀ ਆ ਜਿਹੜਾ ਹਸਪਤਾਲਾਂ 'ਚ ਗੋਲੀਆਂ ਮੰਗਦਾ ਫਿਰਦਾ ਜੀਭ ਵਾਲੀਆਂ, ਉਹਨੂੰ ਉਸਤਾਦ ਉਸਤਾਦ ਕਹਿਣਾ ਸ਼ੁਰੂ ਕਰ ਦਿੱਤਾ ਕਿ ਆਹ ਉਸਤਾਦ ਆ। ਓ ਯਾਰ, ਸੋਚੋ ਕੁਛ, ਤੁਸੀਂ ਪੰਜਾਬ ਦੇ ਸ਼ੇਰ ਨੂੰ ਨੀਵਾਂ ਕਰ ਦੋਗੇ? ਇਹੋ ਜਿਹੇ 50 ਉਸਤਾਦ ਬਣਾ ਦਿਓ, ਕੀ ਉਹ ਕਦੇ ਸੂਰਜ ਨੂੰ ਵੀ ਕਦੇ ਛੂਹ ਸਕਦੇ ਹੋ? ਜਿੰਨੇ ਮਰਜ਼ੀ ਲਾਟੂ ਬਲਬ ਜਗਾ ਲਓ, ਸੂਰਜ ਸੂਰਜ ਆ, BABBU MAAN ਸੂਰਜ ਆ। ਇੱਕ ਉਹ ਨਕਲੀ ਉਸਤਾਦ ਬਣਾ ਕੇ ਤੁਸੀਂ ਤੇ ਉਹਨੂੰ ਉਸਤਾਦ ਉਸਤਾਦ ਕਹਿ ਕੇ ਤੇ ਪੰਜਾਬ ਦੇ ਸ਼ੇਰ BABBU MAAN ਦੀ ਤੁਸੀਂ ਰੈਪੂਟੇਸ਼ਨ ਡਾਊਨ ਕਰ ਲਓਗੇ? ਓ ਜਾਣ ਦਿਓ ਯਾਰ, ਅਸਲੀ ਉਸਤਾਦ BABBU MAAN ਆ, ਅਸਲੀ ਉਸਤਾਦ। ਅਮਰੀਕਾ ਤੱਕ ਧੱਕ ਪੈਂਦੀ ਆ ਜਦੋਂ ਸਟੇਜ ਤੇ ਚੜ੍ਹਦਾ, ਭੀੜ ਹਿੱਲਦੀ ਆ, ਭੀੜ ਝੂਮਦੀ ਆ। ਜਦੋਂ ਸੂਫੀਆਨਾ ਗਾਣੇ ਪੇਸ਼ ਕਰਦਾ BABBU MAAN, ਤੇ ਜਿਵੇਂ ਜੋਗੀ ਨਹੀਂ ਬੀਨ ਵਜਾਉਂਦਾ ਤੇ ਸੱਪ ਐਂ ਐਂ ਕਰਦਾ, ਐਵੇਂ ਜਨਤਾ ਐਂ ਐਂ ਕਰਦੀ ਉਦੋਂ। ਤੇ ਉਹਦਾ ਮੁਕਾਬਲਾ ਉਹ ਵਿਚਾਰਾ ਕੋਈ ਗਰੀਬ ਜੋ ਵੀ ਹੈਗਾ ਹੈ ਨਾ, ਉਹਨਾਂ ਕਰਨ ਡਿਆ, ਤੁਸੀਂ ਉਹਨੂੰ ਉਸਤਾਦ ਉਸਤਾਦ ਕਹਿ ਕੇ, ਲੱਖ ਲਾਹਨਤਾਂ ਯਾਰ ਤੁਹਾਡੇ। ਉਹ ਸਾਡਾ ਪੰਜਾਬ ਦਾ ਹੀਰੋ ਆ। ਪਹਿਲੀ ਯਾਰ ਫਿਲਮ ਬਣਾਈ ਉਹਨੇ ਪੰਜਾਬੀ ਮੁੱਦਿਆਂ ਤੇ, ਹਵਾਏਂ, ਹੋਰ ਕਿਸੇ ਨੇ ਨਹੀਂ ਬਣਾ ਲਈ। ਹੋਰ ਕਿਸੇ ਨਚਾਰ 'ਚ ਦਮ ਹੈਗਾ ਇੰਨਾ ਭੰਡ ਖਾਨੇ ਵਾਲਾ? ਕਦੇ ਬੱਬੂ ਦਾ ਦੇਖਿਆ ਕਿਸੇ ਫਿਲਮ 'ਚ ਭੰਡ ਖਾਨਾ ਕਰਦਾ? ਐਂ ਟਾਈਟ ਹੋ ਕੇ ਰਹਿੰਦਾ, ਟਾਈਟ ਹੋ ਕੇ ਡਾਇਲਾਗ ਬੋਲਦਾ ਹੈ। ਕਦੀ ਕਿਸੇ ਕੁੜੀ ਨਾਲ ਜੱਫੀਆਂ ਪਾਉਂਦਾ ਜਾਂ ਕੁਛ ਇਹੋ ਜਿਹਾ ਮਾੜਾ ਵੇਖਿਆ ਕਦੀ? ਅਸੂਲ ਆ, ਬੰਦੇ ਦੇ ਅਸੂਲ ਹੁੰਦੇ ਆ। ਜਿਹੜੇ ਵੱਡਿਆਂ ਵੱਡਿਆਂ ਸੂਰਮਿਆਂ ਦੇ ਅਸੂਲ ਸੀ, ਸੁੱਚਾ ਸੂਰਮਾ, ਮਿਰਜ਼ਾ ਜੱਟ, ਜੱਟ ਜਿਊਣਾ ਮੌੜ, ਦੁੱਲਾ ਭੱਟੀ, ਉਹੋ ਜਿਹੇ ਅਸੂਲ ਆ BABBU MAAN 'ਚ ਵੀਰੋ। ਉਹਨਾਂ ਅਸੂਲਾਂ ਕਰਕੇ ਪੂਰੀ ਦੁਨੀਆ ਉਹਨੂੰ ਮੱਥੇ ਟੇਕਦੀ ਆ, ਸਲੂਟ ਮਾਰਦੀ ਆ, ਭੀੜਾਂ ਇਕੱਠੀਆਂ ਹੁੰਦੀਆਂ। ਕਈਆਂ ਲੋਕਾਂ ਦੀ ਉਹਨੇ ਹੈਲਪ ਕੀਤੀ ਆ, ਕਈਆਂ ਨੂੰ ਸਟਾਰ ਬਣਾਇਆ ਆ। ਹੈਂ, ਤੇ ਤੁਸੀਂ ਉਸ ਬੰਦੇ ਦਾ, ਯਾਰ ਹੱਦ ਹੋ ਗਈ ਯਾਰ, ਇਹ ਗਲਤ ਗੱਲ ਆ। ਤੁਸੀਂ ਉਹੋ ਜਿਹੇ ਭਾਵੇਂ 50 ਉਸਤਾਦ ਇਕੱਠੇ ਕਰ ਲਓ, ਲੋਕਾਂ ਨੂੰ ਪਤਾ ਲੱਗ ਜਾਣਾ ਇਹ ਨਕਲੀ ਆ। ਹੈਂ ਵੀਰੋ, ਏਦਾਂ ਨਾ ਕਰੋ। ਚਲੋ ਠੀਕ ਆ, ਧੰਨਵਾਦ, ਸਤਿ ਸ੍ਰੀ ਅਕਾਲ।